ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੰਗੜਾ ਨਾਉਂ ਦੀ ਫਿਲਮ ਐਮਰਜੈਂਸੀ ਵਿੱਚ ਸਿੱਖ ਕਿਰਦਾਰਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਉਹਨਾਂ ਨੂੰ ਅਤਵਾਦੀ ਦਸ਼ਤਗਰਦ ਕਤਲੋਗਾਰਦ ਕਰਨ ਵਾਲੇ ਕਿਰਦਾਰ ਵਜੋਂ ਖਾਇਆ ਗਿਆ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਕਰਦਾਰ ਜਿਹੜਾ ਕੋਈ ਨੁਭਾਰਿਆ ਉਹਦਾ ਵੀ ਜਿਹੜਾ ਖਾਇਆ ਗਿਆ ਇਹ ਜੋ ਟ੍ਰੇਲਰ ਵੇਖਿਆ ਉਹਦੇ ਚ ਵੀ ਉਹ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 22 ਸਤਵੀ ਦੇ ਮਹਾਨ ਜਰਨੈਲ ਨੇ ਉਹਨਾਂ ਦੀ ਕੁਰਬਾਨੀ ਨੂੰ ਭੁਲਾਇ ਨਹੀਂ ਜਾ ਸਕਦਾ ਉਹਨਾਂ ਵੱਲੋਂ ਕੌਮ ਲਈ ਸੇਧ ਨਹੀਂ ਭੁਲਾਇ ਜਾ ਸਕਦਾ ਕੰਗਰਾਂ ਨਾਅ ਉਹ ਜਿਹੜੀ ਆ ਉਹ ਪਹਿਲਾਂ ਦੇ ਫਿਲਮ ਬੜੀ ਗਲਤ ਕਰ ਰਹੀ ਹੈ ਇਹ ਇਹਦੇ ਹੀ ਫਿਲਮ ਜਿੱਤੇ ਸਿੱਖ ਭਾਈਚਾਰੇ ਦੇ ਵੱਡੇ ਪੱਧਰ ਤੇ ਰੋਸ ਪਰਗਟ ਹੋਇਆ ਉਸ ਰੋਸ ਦਾ ਪ੍ਰਗਟਾਵਾ ਕਰਦੇ ਜਿੱਥੇ ਸਵਚੀਆਂ ਹੀ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਉੱਥੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਇਸ ਫਿਲਮ ਦੇ ਖਿਲਾਫ ਕੇਂਦਰੀ ਮੰਤਰੀ ਨੂੰ ਕੇਂਦਰੀ ਮੰਤਰੀ ਸੋਚਨ ਦੇ ਪ੍ਰਸਾਰ ਮੰਤਰੀ ਜਿਹੜੇ ਉਹਨਾਂ ਨੂੰ ਤੇ ਸੈਂਸਰ ਬੋਰਡ ਨੂੰ ਇਸ ਫਿਲਮ ਤੇ ਰੋਕ ਲਾਉਣ ਲਈ ਤਰੰਤ ਬੇਨਤੀ ਕੀਤੀ ਗਈ ਕਿਉਂਕਿ ਜੇ ਬੇ ਨਾ ਰੋਗ ਲੱਗੀ ਤੇ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋ ਰਹੇ ਨੇ ਜਿਵੇਂ ਵਾਰੀ ਸਰਕਾਰ ਦੀ ਕੰਗੜਾ ਨਾਉਤ ਇਹ ਉਹੋ ਜੀ ਸ਼ਿਕਸ਼ੇ ਆ ਜਿਹੜੀ ਬਿਆੜ ਦਿੰਦੀ ਆ ਕਿ ਪੰਜਾਬ ਦੇ ਜਿਹੜੇ ਜਦੋਂ ਮੋਰਚਾ ਲੱਗਾ ਸੀ ਤਿੰਨ ਕਾਨੂੰਨਾਂ ਦਾ ਕਿ ਉੱਥੇ ਜੀ ਇਹ ਇਹਦੇ ਬਲਾਦਕਾਰ ਹੋਏ ਨੇ ਉੱਥੇ ਲਾਸ਼ਾਂ ਟੰਗੀਆਂ ਗਈਆਂ ਨੇ ਉੱਥੇ ਜੀ ਇਹ ਅਤਵਾਦ ਫਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਇਹ ਸਾਰਾ ਕੁਝ ਜਿਹੜੀ ਨਾ ਇਹ ਕੰਗੜਾ ਨਾਉਤ ਕਿਸੇ ਦੀ ਸ਼ਹਿਰ ਬਿਆਨ ਦੇ ਰਹੀ ਆ ਐ ਲੱਗਦਾ ਕਿ ਇਹਦੇ ਮਗਰ ਕੋਈ ਬਹੁਤ ਵੱਡੀ ਸਾਜ਼ਿਸ਼ ਆ ਸਿੱਖਾਂ ਨੂੰ ਬਦਨਾਮ ਕਰਨ ਲਈ ਕਿਉਂਕਿ ਅੱਗੇ ਉੱਥੇ ਮੋਰਚਾ ਲੱਗਾ ਸੀ ਕਿਸਾਨਾਂ ਦਾ ਤੇ ਉਹ ਵੀ ਪਹਿਲਾਂ ਪੰਜਾਬ ਦੇ ਸਿੱਖਾਂ ਨੇ ਹੀ ਜਿਹੜੇ ਕਿਸਾਨ ਸੀ ਉਹਨਾਂ ਸ਼ੁਰੂ ਕੀਤਾ ਸੀ ਤੇ ਉਹਦੇ ਨਾਲ ਹੋੜੀ ਹੋੜੀ ਕਾਫਲਾ ਵੱਧਦਾ ਵੱਧਾ ਵੱਡਾ ਜਿਹੜਾ ਉਹ ਮੋਰਚਾ ਲੱਗਾ ਸੀ ਮੋਰਚੇ ਕਿਸਾਨ ਮੋਰਚੇ ਦੇ ਖਿਲਾਫ ਬਿਆਨ ਦੇਣੇ ਹੁਣ ਇਹ ਜਿਹੜੀ ਫਿਲਮ ਬਣਾਈ ਆ ਉਹਦੇ ਵਿੱਚ ਸਿੱਖਾਂ ਦੇ کردار ਨੂੰ ਗਲਤ ਤਰੀਕੇ ਨਾਲ ਪੇਸ਼ ਕਰਨਾ ਇਹ ਕਲਕੰਣਾ ਨਾਲ ਉਹਦੀ ਜਿਹੜੀ ਉਹ ਵੱਡੀ ਕੋਈ ਸਾਜ਼ਿਸ਼ ਹੈ ਇਹ ਕੰਗਣਾਵਦੀ ਫਿਲਮ ਤੇ ਤੁਰੰਤ ਪਾਬੰਦੀ ਲਾਈ ਜਾਵੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਜੇ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਇਹ ਔਂ ਵਾਲੇ ਸਮੇਂ ਚ ਜਿਹੜਾ ਉਹ ਦੇਸ਼ ਦਾ ਪੰਜਾਬ ਦਾ ਵੱਡਾ ਨੁਕਸਾਨ ਕਰ ਸਕਦੀ ਆ ਅਸੀਂ ਪੰਜਾਬ ਪੁਲਿਸ ਨੂੰ ਕੇਂਦਰੀ ਏਜੰਸੀਆਂ ਨੂੰ ਅਪੀਲ ਕਰਦੇ ਆਂ ਕਿ ਇਹਦੇ ਖਿਲਾਫ ਵੱਡੀ ਕਾਰਵਾਈ ਕਰਦਿਆ ਇਹਦੀ ਐਮਪੀ ਪਿੱਛੇਪ ਜੜੀ ਉਹ ਖਤਮ ਕੀਤੀ ਜਾਵੇ ਇਨੂੰ ਗ੍ਰਿਫਤਾਰ ਕੀਤਾ ਜਾਵੇ ਜੇਕਰ ਇਹ ਫਿਲਮ ਰਿਲੀਜ਼ ਹੋਈ ਤੇ ਇਹਦੇ ਜੋ ਸਟੇ ਨਿਕਲਣਗੇ ਉਹਦੇ ਲਈ ਸਰਕਾਰਾਂ ਆਪ ਜ਼ਿੰਮੇਵਾਰ ਹੋਣਗੀਆਂ ਤੇ ਪੰਜਾਬ ਦਾ ਮਾਹੌਲ ਖਰਾਬ ਕਰ ਲਈ ਸਰਕਾਰਾਂ ਆਪ ਜ਼ਿੰਮੇਵਾਰ ਹੋਣਗੀਆਂ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਪਾਬੰਦੀ ਨਹੀਂ ਲਾਈ ਜਾਵੇ ਜੇ ਪਾਬੰਦੀ ਨਹੀਂ ਲਾਈ ਤਾਂ ਮਾਹੌਲ ਖਰਾਬ ਹੋਊਗਾ ਇੰਨੀ ਬੇਨਤੀ ਕੀਤੀ ਜਾਂਦੀਆਂ ਕਿ ਇਸ ਤੇ ਕਾਰਵਾਈ ਕਰਕੇ ਇਹਨੂੰ ਪਾਬੰਦੀ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਬੜਾ ਸ਼ਾਂਤ ਮਾਹੌਲ ਆ ਉਹ ਖਰਾਬ ਨਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ